ਔਰ ਜੇ ਇਹਨਾਂ ਨੇ 3 ਮਹੀਨੇ ਪਹਿਲਾਂ ਨਹੀਂ ਕੀਤਾ ਤੇ ਐਵਰੀਬਾਡੀ should, ਮੈਂ ਲਿਖ ਕੇ ਦੇ ਦੇਣਾ ਆਪਣੇ ਲੈਟਰ ਪੈਡ ਤੇ, ਤੁਸੀਂ ਵੀ ਲਿਖ ਕੇ ਦੇ ਦਿਓ, ਤੇ ਇਹ ਸਸਪੈਂਡ ਹੋਣੇ ਚਾਹੀਦੇ ਆ।
ਬਾਈ ਓ ਬਾਈ, ਪੰਜਾਬ ਸਾਰਾ ਪਾਣੀ 'ਚ ਡੁੱਬਿਆ ਪਿਆ, ਇਹਨੂੰ ਸੁੱਕੀ ਬੂਟੀ ਕਿੱਥੋਂ ਮਿਲੀ ਜਾਂਦੀ?
ਹਾਂ, ਜਿਹੜਾ ਕੁਛ ਨਹੀਂ ਸਾਨੂੰ ਚਾਹੀਦਾ, ਨਾ ਅਸੀਂ ਤੇਤੋਂ ਤੇਰਾ ਪੈਡ ਪੁੱਛਣਾ ਕਿਹੜੇ ਪੈਡ ਕਿੱਥੇ ਕਿਹੜੇ ਤੋਂ ਲੈ ਕੇ ਆਈ ਹੈ, ਹਨਾ। ਸਿਰਫ ਸਾਨੂੰ ਉਹ ਮਾਲ ਦੱਸ ਦੇ ਕਿੱਥੋਂ ਇੰਨਾ ਤੇਜ਼ ਮਾਲ ਲੈ ਕੇ ਆਈ ਹੈ ਜਿਹੜਾ ਖਾ ਕੇ
ਕਿਹੜਾ ਬਣਾ ਕੇ ਦਿੰਦਾ ਤੈਨੂੰ?
ਹੈਂ।
ਤੇਰੀ ਪੋਸਟ ਕਿਹੜੀ ਆ ਕਿ ਇਹ ਲੈਟਰ ਪੈਡ ਕੀ ਬਾਜ਼ਾਰੋਂ ਮਿਲ ਜਾਂਦੇ ਆ?
ਨਹੀਂ ਵਿਚਾਰੇ ਹੁਣ ਜਿਹੜੇ ਮੂਹਰੇ ਉਹ ਠੀਕ ਆ ਹੜ੍ਹ ਦੀ ਮਾਰ, ਉਹ ਤੇਰੇ ਮੂਹਰੇ ਖੜੇ ਨੇ, ਤੂੰ ਉਹਨਾਂ ਨੂੰ ਸਾਊ ਹੀ ਸਮਝ ਲਿਆ। ਉਹ ਸੱਤਾਂ ਪੱਤਲਾਂ ਦੇ ਤਾਰੂ ਆ ਜਿਹੜੇ ਮੂਹਰੇ ਖੜੇ ਨੇ।
ਕਹਿੰਦੀ ਮੈਂ ਲੈਟਰ ਪੈਡ ਤੇ ਲਿਖ ਕੇ ਦੇਣਾ, ਸਸਪੈਂਡ ਹੋਣੇ ਚਾਹੀਦੇ ਆ। ਐਡਾ ਡਾਇਲੌਗ ਤਾਂ ਉਹ ਨਹੀਂ ਮਾਰਦੀ ਜਿਹੜੀ ਡੀਸੀ ਵਿੱਚ ਤੁਰੀ ਫਿਰਦੀ ਆ ਪਾਣੀ ਦੇ।
ਬਾਈ ਉਹ ਫਰਾਇਨਾ ਵੀ ਦਿਖਾਉਣਾ ਨਵੀਂ ਨਵੀਂ ਪਾਵਰ ਆ, ਇੰਜੋਏ ਵੀ ਕਰਨੀ ਆ।
ਪਾਵਰ ਹੈ ਕਾਦੀ?
ਐਵੇਂ ਬਸ ਬੂਟੀ ਬੂਟੀ।